ਦੋਸਤੋ, ਅੱਜ ਅਸੀਂ ਤੁਹਾਨੂੰ ਸਿੱਖ ਰਾਜ ਦੇ ਐਸੇ ਸਿੱਖ ਜਰਨੈਲ ਬਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਸਭ ਤੋਂ ਪਹਿਲੀ ਲੜਾਈ ਲੜੀ। ਉਹਨਾਂ ਦਾ ਨਾਮ ਹੈ ਅਕਾਲੀ ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਤੋਂ ਦੁਸ਼ਮਣ ਥਰ-ਥਰ ਕੰਬਦੇ ਸੀ। ਜਦੋਂ ਬਾਬਾ ਹਨੂਮਾਨ ਸਿੰਘ ਜੀ ਦੀ ਜੰਗ ਦੇ ਮੈਦਾਨ ਵਿੱਚ ਜਾਂਦੇ ਸੀ ਤੇ ਲਾਸ਼ਾਂ ਦੇ ਢੇਰ ਲੱਗ ਜਾਂਦੇ ਸੀ। ਅੰਗਰੇਜ਼ ਫੌਜ ਵੀ ਅਕਾਲ ਫੌਜ ਬਾਰੇ ਚੰਗੀ ਤਰ੍ਹਾਂ ਜਾਣਦੀ ਸੀ। ਅਕਾਲ ਫੌਜ ਇੱਕ ਅਜਿਹੀ ਫੌਜ ਸੀ ਜਿਸ ਨੇ ਕਿਸੇ ਦੀ ਅਧੀਨਗੀ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਜਥੇਦਾਰ ਬਾਬਾ ਫੂਲਾ ਸਿੰਘ ਜੀ ਦੇ ਬਾਅਦ ਬਾਬਾ ਹਨੂਮਾਨ ਸਿੰਘ ਜੀ ਅਕਾਲ ਫੌਜ ਦੇ ਮੁਖੀ ਬਣੇ ਸਨ। ਮਹਾਰਾਜਾ ਰਣਜੀਤ ਸਿੰਘ ਵੀ ਅਕਾਲ ਫੌਜ ਦੇ ਅੱਗੇ ਸਿਰ ਝੁਕਾਉਂਦਾ ਸੀ। ਇਸ ਗੱਲ ਤੋਂ ਅੰਗਰੇਜ਼ ਵੀ ਬੜੇ ਪਰੇਸ਼ਾਨ ਸੀ, ਇੱਕ ਮਹਾਰਾਜਾ ਹੋ ਕੇ ਕਿਸ ਦੇ ਅੱਗੇ ਸਿਰ ਝੁਕਾ ਰਿਹਾ ਹੈ। ਅੰਗਰੇਜ਼ਾਂ ਨੇ ਇਸ ਗੱਲ ਦੀ ਪੂਰੀ ਜਾਣਕਾਰੀ ਇਕੱਠੀ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਵਿੱਚ ਕੁਝ ਅੰਗਰੇਜ਼ ਅਫਸਰ ਵੀ ਭਰਤੀ ਕੀਤੇ ਸੀ ਸਿੱਖ ਫੌਜ ਨੂੰ ਡਿਸਪਲਿਨ ਸਿਖਾਉਣ ਵਾਸਤੇ। ਉਸ ਸਮੇਂ ਸਿਰਫ ਅਕਾਲ ਫੌਜ ਨੇ ਅੰਗਰੇਜ਼ਾਂ ਦੇ ਅਧੀਨ ਕੰਮ ਕਰਨ ਤੋਂ ਇਨਕਾਰ ਕੀਤਾ ਸੀ, ਕਿਉਂਕਿ ਅਕਾਲ ਫੌਜ ਸਿਰਫ ਅਕਾਲ ਪੁਰਖ ਦੇ ਅਧੀਨ ਕੰਮ ਕਰਦੀ ਸੀ। ਅਕਾਲ ਫੌਜ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਮਨ੍ਹਾ ਕਰ ਦਿੱਤਾ ਸੀ, ਨਾ ਤਾਂ ਅਸੀਂ ਅੰਗਰੇਜ਼ ਦੀ ਵਰਦੀ ਪਾਵਾਂਗੇ ਤੇ ਨਾ ਹੀ ਇਹਨਾਂ ਦੇ ਅਧੀਨ ਕੰਮ ਕਰਾਂਗੇ। ਜਦੋਂ ਜੰਗ ਕਰਨੀ ਪਈ ਸੁਨੇਹਾ ਲਾ ਦਿਓ, ਜੰਗ ਦੇ ਮੈਦਾਨ ਵਿੱਚ ਪਹੁੰਚ ਜਾਵਾਂਗੇ। ਇਹ ਸਾਰੀ ਘਟਨਾ ਨੂੰ ਦੇਖ ਕੇ ਅੰਗਰੇਜ਼ ਸਮਝ ਗਏ ਸੀ ਕਿ ਅਕਾਲ ਫੌਜ ਦੇ ਹੁੰਦਿਆਂ Punjab 'ਤੇ ਕਬਜ਼ਾ ਨਹੀਂ ਕੀਤਾ ਜਾ ਸਕਦਾ। ਅੰਗਰੇਜ਼ਾਂ ਨੇ ਅਕਾਲ ਫੌਜ ਦੇ ਵਿਰੁੱਧ ਲਿਖਣਾ ਸ਼ੁਰੂ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ Punjab ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਸੀ ਅਤੇ ਮੁਕਤੀ ਦੀ ਲੜਾਈ ਸ਼ੁਰੂ ਕਰ ਦਿੱਤੀ। ਉਸ ਸਮੇਂ ਮਹਾਰਾਣੀ ਜਿੰਦਾਂ ਨੇ ਦੋ ਚਿੱਠੀਆਂ ਲਿਖੀਆਂ ਸੀ, ਇੱਕ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਤੇ ਇੱਕ ਅਕਾਲ ਫੌਜ ਦੇ ਮੁਖੀ ਬਾਬਾ ਹਨੂਮਾਨ ਸਿੰਘ ਜੀ ਨੂੰ। ਮੁਕਤੀ ਦੀ ਲੜਾਈ ਵਿੱਚ ਸਿੱਖਾਂ ਨੇ ਅੰਗਰੇਜ਼ ਫੌਜ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸੀ। ਸ਼ਾਮ ਸਿੰਘ ਅਟਾਰੀ ਵਾਲਾ ਵੀ ਜੰਗ ਦੇ ਮੈਦਾਨ ਵਿੱਚ ਪਹੁੰਚ ਚੁੱਕੇ ਸਨ। ਪਰ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਿਆ ਕਿ ਬਾਬਾ ਹਨੂਮਾਨ ਸਿੰਘ ਵੀ ਅਕਾਲ ਫੌਜ ਲੈ ਕੇ ਆ ਰਹੇ ਹਨ, ਤਾਂ ਅੰਗਰੇਜ਼ ਅਫਸਰ ਅਕਾਲ ਫੌਜ ਬਾਰੇ ਜਾਣਦੇ ਸੀ। ਉਹਨਾਂ ਨੇ ਆਪਣੀ ਫੌਜ ਨੂੰ ਕਿਹਾ ਕਿ ਅਕਾਲ ਫੌਜ ਆ ਰਹੀ ਹੈ, ਜਿਸ ਨੇ ਭੱਜਣਾ ਭੱਜ ਜੋ, ਬਾਅਦ ਵਿੱਚ ਇਹਨਾਂ ਨੇ ਭੱਜਣ ਨਹੀਂ ਦੇਣਾ। ਅਕਾਲ ਫੌਜ ਬਾਰੇ ਉਹ ਚੰਗੀ ਤਰ੍ਹਾਂ ਜਾਣਦਾ ਸੀ। ਅਕਾਲ ਫੌਜ ਦੁਸ਼ਮਣ 'ਤੇ ਬਿਲਕੁਲ ਵੀ ਤਰਸ ਨਹੀਂ ਸੀ ਕਰਦੀ। ਕਸਾਈ ਵੀ ਬੱਕਰੇ 'ਤੇ ਤਰਸ ਕਰ ਸਕਦਾ, ਪਰ ਅਕਾਲ ਫੌਜ ਦੁਸ਼ਮਣ 'ਤੇ ਤਰਸ ਨਹੀਂ ਸੀ ਕਰ ਸਕਦੀ। ਇਸ ਲੜਾਈ ਸਮੇਂ ਬਾਬਾ ਹਨੂਮਾਨ ਜੀ ਦੀ ਉਮਰ 90 ਸਾਲ ਦੀ ਸੀ। ਇਸ ਲੜਾਈ ਵਿੱਚ ਬਾਬਾ ਹਨੂਮਾਨ ਸਿੰਘ ਜੀ ਅਕਾਲ ਫੌਜ ਨੇ ਅੰਗਰੇਜ਼ਾਂ ਨੂੰ ਪੂਰੀ ਤਰ੍ਹਾਂ ਹਰਾਇਆ ਅਤੇ ਅੰਗਰੇਜ਼ ਕਮਾਂਡਰ ਟੂਡੀ ਲਾਟ ਨੂੰ ਵੀ ਜੰਗ ਦੇ ਮੈਦਾਨ ਵਿੱਚੋਂ ਭਜਾਇਆ। ਜਦੋਂ ਬਾਬਾ ਜੀ ਨੇ ਜੰਗ ਜਿੱਤ ਲਈ ਤਾਂ ਉਹ ਆਪਣੇ 2000 ਸਿਪਾਹੀ ਨੂੰ ਲੈ ਕੇ ਪਟਿਆਲੇ ਆ ਗਏ, ਜਿੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਣਾਇਆ ਹੋਇਆ ਹੈ। ਇਸ ਜਗ੍ਹਾ 'ਤੇ ਨਿਹੰਗ ਸਿੰਘਾਂ ਦਾ ਗੜ੍ਹ ਹੁੰਦਾ ਸੀ। ਉਸ ਸਮੇਂ ਪਟਿਆਲੇ ਦਾ ਰਾਜਾ ਕਰਮ ਸਿੰਘ ਹੁੰਦਾ ਸੀ। ਉਹ ਅੰਗਰੇਜ਼ਾਂ ਦਾ ਪਿੱਠੂ ਸੀ। ਉਸਨੇ ਅੰਗਰੇਜ਼ਾਂ ਨੂੰ ਬਾਬਾ ਹਨੂਮਾਨ ਸਿੰਘ ਬਾਰੇ ਪੂਰੀ ਜਾਣਕਾਰੀ ਦਿੱਤੀ ਸੀ। ਇਸ ਜਗ੍ਹਾ ਨੂੰ ਘੇਰਾ ਪਾ ਲਿਆ। ਕੁਝ ਸਿੰਘ ਥੱਕੇ ਹੋਏ ਕਰਕੇ ਆਰਾਮ ਕਰ ਰਹੇ ਸਨ ਅਤੇ ਕੁਝ ਪ੍ਰਸ਼ਾਦਾ ਬਣਾ ਰਹੇ ਸੀ। ਅੰਗਰੇਜ਼ਾਂ ਨੇ ਸਿੰਘਾਂ 'ਤੇ ਅਚਾਨਕ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ 1500 ਦੇ ਕਰੀਬ ਸਿੰਘ ਪਟਿਆਲੇ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਸ਼ਹੀਦ ਹੋ ਗਏ। ਉਸ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਵੀ ਬਾਕੀ ਬਚੇ 500 ਸਿੰਘਾਂ ਨੂੰ ਲੈ ਕੇ ਪਿੰਡ ਘੁਮਾੜ ਪਹੁੰਚੇ। ਇੱਥੇ ਉਹਨਾਂ ਦਾ ਮੁਕਾਬਲਾ ਅੰਗਰੇਜ਼ਾਂ ਨਾਲ ਹੋ ਗਿਆ। ਅੰਗਰੇਜ਼ਾਂ ਵੱਲੋਂ ਦਾਗੇ ਇੱਕ ਗੋਲੇ ਨਾਲ ਬਾਬਾ ਹਨੂਮਾਨ ਸਿੰਘ ਜੀ ਜ਼ਖਮੀ ਹੋ ਗਏ। ਜ਼ਖਮੀ ਹੋਣ ਦੇ ਬਾਵਜੂਦ ਵੀ ਬਾਬਾ ਜੀ ਨੇ ਜੰਗ ਜਾਰੀ ਰੱਖੀ। ਰਾਜਪੁਰਾ ਤੋਂ ਹੁੰਦੇ ਹੋਏ ਬਾਬਾ ਜੀ ਮੋਹਾਲੀ ਦੇ ਪਿੰਡ ਸੋਹਾਣਾ ਵਿਖੇ ਪਹੁੰਚਦੇ ਹਨ। ਉੱਥੇ ਪਹੁੰਚ ਕੇ ਬਾਬਾ ਹਨੂਮਾਨ ਸਿੰਘ ਜੀ ਅਤੇ ਉਹਨਾਂ ਦੇ ਨਾਲ 500 ਸਿੰਘ ਵੀ ਉੱਥੇ ਸ਼ਹੀਦ ਹੋ ਗਏ। ਇੱਥੇ ਹੀ ਬਾਬਾ ਹਨੂਮਾਨ ਸਿੰਘ ਅਤੇ 500 ਸਿੰਘਾਂ ਦਾ ਸੰਸਕਾਰ ਕੀਤਾ ਗਿਆ।
ਉਸ ਜਗ੍ਹਾ ਤੇ ਹੁਣ ਗੁਰਦੁਆਰਾ ਸਿੰਘ ਸ਼ਹੀਦਾਂ ਬਣਿਆ ਹੋਇਆ ਹੈ। ਇਹ ਸੀ ਸਿੱਖ ਇਤਿਹਾਸ ਦੇ ਮਹਾਨ ਯੋਧੇ ਇਤਿਹਾਸ, ਜਿਸ ਨੇ ਅੰਗਰੇਜ਼ਾਂ ਨਾਲ ਸਭ ਤੋਂ ਪਹਿਲੀ ਲੜਾਈ ਲੜੀ ਸੀ ਅਤੇ ਸ਼ਹੀਦੀ ਪ੍ਰਾਪਤ ਕੀਤੀ। ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣੇ ਸਿੱਖ ਇਤਿਹਾਸ ਨੂੰ ਵੱਧ ਤੋਂ ਵੱਧ ਪੜ੍ਹੋ ਅਤੇ ਜਾਣੋ ਕਿਸ ਤਰ੍ਹਾਂ ਸਾਡੇ ਵੱਡੇ ਵਡੇਰਿਆਂ ਨੇ ਕੁਰਬਾਨੀਆਂ ਦੇ ਕੇ ਸਿੱਖੀ ਬਚਾਈ ਅਤੇ ਮਜ਼ਲੂਮਾਂ ਦੀ ਹਿਫਾਜ਼ਤ ਕੀਤੀ। ਇਸੇ ਤਰ੍ਹਾਂ ਸਿੱਖ ਇਤਿਹਾਸ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।